ਹੈਲੋ ਵਿਊਅਰਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਚੈਨਲ ਮੇਰਾ ਲੁਧਿਆਣਾ 'ਤੇ। ਜਿੰਨੇ ਵੀ ਮੇਰੇ ਵੀਰ, ਭੈਣ, ਭਰਾ, ਸਾਰੇ ਜੋ ਵੀ ਫੈਮਿਲੀ ਮੈਂਬਰ ਇਸ ਪ੍ਰੋਗਰਾਮ ਨੂੰ ਦੇਖ ਰਹੇ ਆ, ਉਹਨਾਂ ਦਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਤਹਿ ਦਿਲੋਂ। ਸੋ ਦੋਸਤੋ, ਅੱਜ ਆਪਾਂ ਇਹ ਜੋ ਬਲੌਗ ਬਣਾਇਆ ਹੈ, ਇਹਦੇ 'ਚ ਆਪਾਂ ਹੋਰ ਕਿਸੇ ਦੀ ਸਟੋਰੀ ਨਹੀਂ, ਥੋੜ੍ਹੀ ਜਿਹੀ ਆਪਾਂ ਆਪਣੀ ਸਟੋਰੀ ਹੀ ਸਾਂਝੀ ਕਰਾਂਗੇ, ਕਿਉਂਕਿ 2 ਸਾਲ ਤੋਂ ਲਗਾਤਾਰ ਆਪਾਂ ਵੀਡੀਓ ਪਾ ਰਹੇ ਹਾਂ ਔਰ ਆਪ ਜੀ ਦਾ ਬਹੁਤ ਹੀ ਪਿਆਰ ਮਿਲ ਰਿਹਾ ਹੈ, ਬਹੁਤ ਭਰਵਾਂ ਹੁੰਗਾਰਾ ਆਪ ਜੀ ਦੇ ਰਹੇ ਹੋ। ਸੋ ਦੋਸਤੋ, ਕਹਾਣੀ ਆਪਾਂ ਕਿਸੇ ਦੀ ਨਹੀਂ ਹੈਗੀ, ਇਹ ਕਹਾਣੀ ਮੇਰੀ ਖੁਦ ਦੀ ਆਪਣੀ ਹੈ, ਜਿਹਨੇ ਕਿ ਚੰਡੀਗੜ੍ਹ ਤੋਂ ਵਾਪਸ ਆ ਕੇ ਇੱਕ ਮਿਹਨਤ ਕਰਕੇ ਕਿਸੇ ਮੁਕਾਮ 'ਤੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਉਹਦੇ 'ਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਬਹੁਤ ਸਾਰੇ ਕਲਾਕਾਰ, ਪ੍ਰਸਿੱਧ ਕਲਾਕਾਰ ਆਪਣੇ ਨਾਲ ਜੁੜੇ ਆ, ਜਿਨ੍ਹਾਂ ਦੇ ਸਾਥ ਦੇ ਨਾਲ ਹੀ ਆਪਾਂ ਇੱਥੇ ਤੱਕ ਪਹੁੰਚ ਸਕੇ ਹਾਂ। ਸੋ ਆਪਾਂ ਜ਼ਿਆਦਾ ਸਮਾਂ ਨਹੀਂ ਲੈਣਾ ਹੈਗਾ, ਕਹਾਣੀ ਸ਼ੁਰੂ ਕਰਦੇ ਹਾਂ। ਛੋਟੀ ਜਿਹੀ ਕਹਾਣੀ ਆ, ਐਂਡ ਤੱਕ ਜ਼ਰੂਰ ਦੇਖਿਓ ਔਰ ਉਹਦੇ 'ਚ ਤੁਹਾਨੂੰ ਕਾਫੀ ਕੁਛ ਕਲੀਅਰ ਹੋ ਜਾਏਗਾ ਵੀ ਜੋ ਅਸੀਂ ਚੈਨਲ ਦੇ ਉੱਤੇ ਮਿਹਨਤ ਕਰ ਰਹੇ ਹਾਂ, ਉਹਦੇ 'ਚ ਕੀ ਕੀ ਸਾਨੂੰ ਔਕੜਾਂ ਆ ਰਹੀਆਂ ਨੇ। ਪਰ ਇਹ ਹੈ ਵੀ ਜੋ ਅਸੀਂ ਮਿਥਿਆ ਹੋਇਆ ਹੈ ਵੀ ਇਹਨੂੰ ਆਪਾਂ ਕਿਸੇ ਨਾ ਕਿਸੇ ਤਰੀਕੇ ਆਪ ਜੀ ਦੇ ਸਾਹਮਣੇ ਵਧੀਆ ਵਧੀਆ ਵੀਡੀਓਜ਼ ਪੇਸ਼ ਕਰਨੀਆਂ ਨੇ। ਤੁਹਾਡੇ ਦਿਲਾਂ 'ਤੇ ਰਾਜ ਕਰਨ ਦੀ ਸਾਡੀ ਦਿਲ ਦੀ ਤਮੰਨਾ ਹੈਗੀ ਆ। ਸੋ ਸਟਾਰਟ ਕਰਦੇ ਹਾਂ ਜੀ। ਜਦੋਂ ਆਪਾਂ ਚੰਡੀਗੜ੍ਹ ਤੋਂ ਵਾਪਸ ਆਏ ਸੀਗੇ, ਆ ਕੇ ਆਪਾਂ ਇੱਕ ਦੋ ਵੈਬ ਸੀਰੀਜ਼ ਦੇ ਵਿੱਚ ਕੰਮ ਵੀ ਕੀਤਾ, ਪਰ ਉਸ ਤੋਂ ਬਾਅਦ ਆਪਾਂ ਨੂੰ ਇਹ ਲੱਗਿਆ ਵੀ ਕੁਛ ਨਾ ਕੁਛ ਅਲੱਗ ਤੋਂ ਆਪਾਂ ਨਵਾਂ ਕਰ ਸਕਦੇ ਹਾਂ, ਜਿਹਦੇ ਲਈ ਕਿ ਮਿਹਨਤ ਦੀ ਤਾਂ ਬਹੁਤ ਜ਼ਿਆਦਾ ਲੋੜ ਸੀਗੀ। ਪਰ ਮੈਂ ਉਦੋਂ ਬਿਲਕੁਲ ਹੀ ਇਕੱਲਾ ਸੀ ਅਤੇ ਕਿਸੇ ਦਾ ਕੋਈ ਸਾਥ ਨਹੀਂ ਸੀਗਾ। ਪਰ ਇੱਦਾਂ ਵੀ ਪਰਮਾਤਮਾ ਦੀ ਕਿਰਪਾ ਕਹਿੰਦੇ ਬਣੀ ਰਹਿੰਦੀ ਆ ਉਸ ਬੰਦੇ 'ਤੇ ਜਿਹੜਾ ਬੰਦਾ ਲਗਾਤਾਰ ਮਿਹਨਤ ਕਰਕੇ ਅੱਗੇ ਵਧਣ ਦੀ ਮਤਲਬ ਇੱਛਾ ਰੱਖਦਾ ਵਾ। ਸੋ ਉਸੇ ਸਾਡੀ ਫਰਿਆਦ ਨੂੰ ਪਰਮਾਤਮਾ ਨੇ ਸੁਣਿਆ ਅਤੇ ਜਿਹਦੇ ਕਰਕੇ ਸਾਡੀ ਮੁਲਾਕਾਤ ਨਜ਼ੀਰ ਮੁਹੰਮਦ ਜੀ, ਜੋ ਕਿ ਇੱਕ ਪ੍ਰਸਿੱਧ ਪੰਜਾਬੀ ਕਲਾਕਾਰ ਨੇ, ਉਹਨਾਂ ਦੇ ਨਾਲ ਹੋਈ। ਉਹਨਾਂ ਦੇ ਨਾਲ ਆਪਾਂ ਜਦੋਂ ਸਾਰੀ ਗੱਲਬਾਤ ਕੀਤੀ ਵੀ ਇੱਦਾਂ ਕਰਕੇ ਜੀ ਅਸੀਂ ਵੀਡੀਓਜ਼ ਬਣਾਉਣਾ ਚਾਹੁੰਦੇ ਹਾਂ, ਅਤੇ ਉਹਨਾਂ ਨੂੰ ਮੈਂ ਕੁਛ ਆਪਣੀਆਂ ਪਿਛਲੀ ਵੀਡੀਓਜ਼ ਵੀ ਦਿਖਾਈਆਂ। ਸੋ ਉਹਨਾਂ ਨੇ ਇੱਕੋ ਹੀ ਥਾਪੀ ਦਿੱਤੀ ਵੀ ਕਰਨੈਲ ਸਿੰਘ, ਖਿੱਚ ਦੇ ਕੰਮ ਨੂੰ, ਆਪਾਂ ਤੇਰੇ ਨਾਲ ਹਾਂ। ਔਰ ਨਜ਼ੀਰ ਜੀ ਦੇ ਹੌਸਲੇ ਔਰ ਆਸ਼ੀਰਵਾਦ ਦੇ ਸਦਕੇ ਆਪਾਂ ਦੋ ਤਿੰਨ ਵੈਬ ਸੀਰੀਜ਼ ਬਣਾਈਆਂ ਔਰ ਕੁਛ ਸ਼ੋਰਟ ਸਟੋਰੀਆਂ, ਰੀਲਾਂ। ਪਰ ਗੱਲ ਇਹ ਹੈ ਵੀ ਨਜ਼ੀਰ ਜੀ ਦੇ ਸਹਿਯੋਗ ਤੋਂ ਬਿਨਾਂ ਇਹ ਕੁਝ ਵੀ ਸੰਭਵ ਨਹੀਂ ਸੀਗਾ। ਔਰ ਨਜ਼ੀਰ ਜੀ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਿੰਦਾ ਵੀ ਬਹੁਤ ਪੁਰਾਣੇ ਮਸ਼ਹੂਰ ਪੰਜਾਬੀ ਸਿੰਗਰ ਨੇ। ਸੋ ਉਹਨਾਂ ਨਾਲ ਮੁਲਾਕਾਤ ਤੋਂ ਬਾਅਦ 'ਚੋਂ ਪਤਾ ਲੱਗਿਆ ਵੀ ਮਿਹਨਤ ਕਰਕੇ ਹੀ ਮੁਕਾਮ 'ਤੇ ਪਹੁੰਚਿਆ ਜਾ ਸਕਦਾ ਹੈ। ਸੋ ਨੈਕਸਟ ਆਪਾਂ ਗੱਲ ਕਰਾਂਗੇ ਕੁਲਵਿੰਦਰ ਸਿੰਘ ਜੀ। ਕੁਲਵਿੰਦਰ ਸਿੰਘ ਜੀ ਵੀ ਸਾਡੇ ਨਾਲ ਸਟਾਰਟਿੰਗ ਤੋਂ ਹੀ ਜੁੜ ਗਏ ਅਤੇ ਇਹਨਾਂ ਨੇ ਬਹੁਤ ਸਾਥ ਦਿੱਤਾ ਔਰ ਇਹਨਾਂ ਨੇ ਵੀ ਇਹੀ ਹੌਸਲਾ ਦਿੱਤਾ ਵੀ ਕਰਨੈਲ ਸਿੰਘ, ਜਿੱਥੇ ਕਹੇਗਾ, ਜਦ ਕਹੇਗਾ, ਆਪਾਂ ਤੇਰੇ ਨਾਲ ਖੜ੍ਹੇ ਹਾਂ। ਔਰ ਇਹਨਾਂ ਨੇ ਬਹੁਤ ਸਾਥ ਵੀ ਦਿੱਤਾ ਵਾ। ਸੋ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਨਜ਼ੀਰ ਮੁਹੰਮਦ ਜੀ ਔਰ ਕੁਲਵਿੰਦਰ ਸਿੰਘ। ਅਤੇ ਨੈਕਸਟ ਜੋ ਆਪਣੇ ਕੋਲੇ ਕਲਾਕਾਰ ਆਏ, ਉਹ ਸੀਗੇ ਰਮਨਦੀਪ ਕੌਰ ਸਿੱਧੂ। ਉਹਨਾਂ ਨੇ ਵੀ ਬਹੁਤ ਅੱਛਾ ਰੋਲ ਨਿਭਾਇਆ। ਦੋ ਵੈਬ ਸੀਰੀਜ਼ ਅਸੀਂ ਜੋ ਕੀਤੀਆਂ, ਜਿਹਦੇ 'ਚ ਕਿ ਪੇਕੇ ਹੁੰਦੇ ਮਾਵਾਂ ਨਾਲ, ਜੋ ਕਿ ਤੁਹਾਨੂੰ ਚੈਨਲ ਮੇਰਾ ਲੁਧਿਆਣਾ 'ਤੇ ਸਰਚ ਕਰੇ ਤੇ ਮਿਲ ਜੂਗੀ। ਨੈਕਸਟ ਇੱਕ ਅਸੀਂ ਵੈਬ ਸੀਰੀਜ਼ ਬਣਾਈ ਹੈ ਜੀ, ਗੱਲ ਬਣੂ ਬਣੂ, ਅਤੇ ਉਹਦੇ 'ਚ ਵੀ ਰਮਨਦੀਪ ਕੌਰ ਦਾ ਵੀ ਕਾਫੀ ਅੱਛਾ ਰੋਲ ਹੈਗਾ। ਸੋ ਇਹ ਵੀ ਨਜ਼ੀਰ ਮੁਹੰਮਦ ਜੀ ਦੀ ਮਿਹਰਬਾਨੀ ਆ। ਸੋ ਸਾਰੇ ਬਹੁਤ ਉਹਨਾਂ ਦੀ ਰਿਸਪੈਕਟ ਬਹੁਤ ਕਰਦੇ ਆ ਔਰ ਕਦੇ ਵੀ ਕੋਈ ਬੰਦਾ ਸਾਨੂੰ ਜਵਾਬ ਨਹੀਂ ਦਿੰਦਾ ਹੈਗਾ। ਤੇ ਪੇਕੇ ਹੁੰਦੇ ਮਾਵਾਂ ਨਾਲ ਕੰਪਲੀਟ ਕਰਨ ਤੋਂ ਬਾਅਦ 'ਚੋਂ ਕਾਫੀ ਕਲਾਕਾਰ ਆਪਣੇ ਨਾਲ ਹੋਰ ਜੁੜ ਚੁੱਕੇ ਸੀਗੇ ਅਤੇ ਕੁਛ ਫਿਰ ਉਸ ਤੋਂ ਬਾਅਦ ਸ਼ੋਰਟ ਸਟੋਰੀਆਂ ਅਸੀਂ ਬਣਾਈਆਂ, ਜਿਹਦੇ 'ਚ ਸਰਬਜੀਤ ਕੌਰ ਬੱਬੂ, ਜੋ ਕਿ ਪੰਜਾਬੀ ਸਿੰਗਰ ਨੇ ਬਹੁਤ ਅੱਛੇ, ਅਤੇ ਉਹਨਾਂ ਨੇ ਵੀ ਬਹੁਤ ਵਧੀਆ ਆਪਣਾ ਐਕਟਿੰਗ ਦਾ ਵੀ ਜੌਹਰ ਦਿਖਾਇਆ। ਕੁਛ ਗਾਇਕੀ ਦੇ ਨਾਲ ਸੰਬੰਧਿਤ ਜੋ ਸਾਨੂੰ ਗਾਈਡਲਾਈਨ ਸੀਗੀਆਂ, ਇਹਦੇ 'ਚ ਕੁਛ ਅਸੀਂ ਗੀਤ ਪਾਉਣੇ ਚਾਹੁੰਦੇ ਸੀਗੇ, ਉਹਨਾਂ 'ਚ ਵੀ ਉਹਨਾਂ ਨੇ ਸਹਿਯੋਗ ਦਿੱਤਾ। ਅਤੇ ਇਸੇ ਤਰ੍ਹਾਂ ਇਹ ਕਾਰਵਾਂ ਜਿਉਂ-ਜਿਉਂ ਅੱਗੇ ਵਧਿਆ ਅਤੇ ਰਮਨਦੀਪ ਸਿੱਧੂ ਤੋਂ ਬਾਅਦ 'ਚੋਂ ਸਾਨੂੰ ਇੱਕ ਵੈਬ ਸੀਰੀਜ਼ ਅਸੀਂ ਮਿੱਠੀਏ ਸਟਾਰਟ ਕੀਤੀ ਸੀ, ਜਿਹਦੇ ਜਾਨਵੀ ਭੱਟੀ ਔਰ ਨਿੱਕੂ, ਜੋ ਕਿ ਉਹਨਾਂ ਨੇ ਮਤਲਬ ਹਸਬੈਂਡ ਹੀ ਨੇ, ਬਹੁਤ ਅੱਛਾ ਰੋਲ ਨਿਭਾਇਆ ਸੀਗਾ ਅਤੇ ਉਹ ਵੈਬ ਸੀਰੀਜ਼ ਨੂੰ ਵੀ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ। ਪਰ ਇਹ ਆ ਵੀ ਉਦੋਂ ਕੁਛ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਅਸੀਂ ਥੋੜ੍ਹਾ ਡਿਲੇ ਕਰ ਲਿਆ ਸੀਗਾ। ਅਤੇ ਨੈਕਸਟ ਜਿਹੜੀ ਸਾਡੀ ਪੇਕੇ ਹੁੰਦੇ ਮਾਵਾਂ ਨਾਲ ਵੈਬ ਸੀਰੀਜ਼ ਸੀਗੀ, ਇਹਦੇ ਤਕਰੀਬਨ ਅਸੀਂ 11 ਜਾਂ 12 ਐਪੀਸੋਡ ਬਣਾਏ ਨੇ ਅਤੇ ਉਹਦੇ 'ਚ ਵੀ ਕਾਫੀ ਅੱਛੀ ਕਹਾਣੀ ਆ ਔਰ ਲੋਕਾਂ ਨੇ ਬਹੁਤ ਵਧੀਆ ਵਧੀਆ ਕਮੈਂਟ ਦਿੱਤੇ ਨੇ ਔਰ ਸਾਨੂੰ ਉਹਦੇ ਨਾਲ ਕਾਫੀ ਉਤਸ਼ਾਹ ਮਿਲਿਆ ਵੀ ਅੱਗੇ ਹੋਰ ਕੰਮ ਕਰਨਾ ਚਾਹੀਦਾ ਵਾ। ਸੋ ਇਸੇ ਤਰ੍ਹਾਂ ਆਪਾਂ ਆਪਣੀ ਟੀਮ ਦੇ ਨਾਲ ਡਿਸਕਸ਼ਨ ਕਰਦੇ ਰਹੇ ਅਤੇ ਅੱਗੇ ਵੱਧਦੇ ਰਹੇ। ਸੋ ਆਪ ਜੀ ਨੂੰ ਇਹ ਦੱਸਣ ਦਾ ਮੰਤਵ ਇਹੀ ਆ ਵੀ ਮੈਨੂੰ ਜਿੱਦਾਂ ਪਹਿਲਾਂ ਮੈਨੂੰ ਵੀ ਲੱਗਦਾ ਸੀਗਾ ਵੀ ਯਾਰ ਇਹਦੇ 'ਚ ਕੋਈ ਇੰਨਾ ਖਾਸ ਕੰਮ ਤਾਂ ਹੈ ਨਹੀਂ ਗਾ, ਪਰ ਜਦੋਂ ਕਰਦੇ ਹਾਂ ਤਾਂ ਫਿਰ ਜਾ ਕੇ ਪਤਾ ਲੱਗਦਾ ਵੀ ਮਿਹਨਤ ਤਾਂ ਹਰੇਕ ਕੰਮ ਦੇ ਵਿੱਚ ਹੈਗੀ ਆ। ਹੁਣ ਜਿੱਦਾਂ ਅਸੀਂ ਸਰਦੀਆਂ ਦੇ ਵਿੱਚ ਗੱਲ ਬਣੂ ਬਣੂ ਦੀ ਸ਼ੂਟਿੰਗ ਕੀਤੀ ਸੀਗੀ, ਕਾਫੀ ਜ਼ਿਆਦਾ ਔਕੜਾਂ ਸਾਨੂੰ ਆਈਆਂ ਸੀਗੀਆਂ। ਵਿੱਚ ਕੁਛ ਛੋਟੇ ਰੋਲ ਵੀ ਸੀਗੇ ਜਿਹੜੇ ਕਿ ਕਰਵਾਏ ਔਰ ਉਹਦੇ ਲਈ ਵੀ ਜਿੰਨੇ ਕਲਾਕਾਰ ਚਾਹੀਦੇ ਸੀਗੇ ਉਹ ਸਾਰੇ ਨਜ਼ੀਰ ਮੁਹੰਮਦ ਜੀ ਨੇ ਅੱਗੋਂ ਤੋਂ ਅੱਗੋਂ ਸਾਨੂੰ ਮਿਲਾਏ ਔਰ ਕੁਛ ਕੁਲਵਿੰਦਰ ਭਾਜੀ ਦੇ ਵੀ ਨੋਨ ਦੇ ਵਿੱਚ ਸੀਗੇ। ਸੋ ਜੋ ਰਮਨਦੀਪ ਕੌਰ ਸਿੱਧੂ ਆ, ਇਹਨੇ ਵੀ ਆਪਣੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ ਜਿੰਨੇ ਵੀ ਅਸੀਂ ਪ੍ਰੋਜੈਕਟ ਕੀਤੇ ਨੇ। ਅਤੇ ਨਵੂ ਕੱਕੜ ਇਹਨਾਂ ਦੀ ਹੀ ਮਤਲਬ ਫਰੈਂਡ ਹੈ, ਜੋ ਉਹਨਾਂ ਨੇ ਵੀ ਤਿੰਨ ਚਾਰ ਸੀਰੀਜ਼ ਦੇ ਵਿੱਚ ਸਾਡੇ ਨਾਲ ਕੰਮ ਕੀਤਾ। ਸੋ ਇੱਦਾਂ ਕਰਕੇ ਇੱਕ ਯੂਨਿਟੀ ਬਣਦੀ ਗਈ। ਅੱਜ ਸਾਡੇ ਕੋਲ ਤਕਰੀਬਨ 15 ਕੁ ਕਲਾਕਾਰਾਂ ਦੀ ਸਾਡੀ ਆਪਣੀ ਟੀਮ ਬਣ ਚੁੱਕੀ ਆ ਔਰ ਇਹ ਟੀਮ ਇੱਦਾਂ ਦੀ ਟੀਮ ਹੈ ਵੀ ਇਹਨਾਂ ਨੂੰ ਆਪਾਂ ਕਿਤੇ ਵੀ ਕਹਾਂਗੇ ਵੀ ਅੱਜ ਸ਼ੂਟਿੰਗ ਕਰਨੀ ਆ, ਸੋ ਕੋਈ ਬੰਦਾ ਇੱਦਾਂ ਨਹੀਂ ਹੈਗਾ ਵੀ ਜਵਾਬ ਦਿੰਦਾ ਵਾ। ਸਾਰੇ ਮੌਕੇ 'ਤੇ ਹਾਜ਼ਰ ਹੁੰਦੇ ਆ ਔਰ ਜੋ ਵੀ ਉਹਨਾਂ ਨੂੰ ਕਰੈਕਟਰ ਦਿੱਤਾ ਜਾਂਦਾ ਹੈ, ਪੂਰੀ ਬਖੂਬੀ ਨਾਲ ਨਿਭਾ ਕੇ ਜਾਂਦੇ ਆ। ਸੋ ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸਾਨੂੰ ਅੱਜ ਇਸ ਮੁਕਾਮ ਤੇ ਪਹੁੰਚਾਇਆ। ਤੇ ਮੈਂ ਇੱਕੋ ਵਾਰੀ 'ਚ ਜਿੰਨੇ ਕੁ ਮੈਨੂੰ ਨਾਮ ਯਾਦ ਆਉਂਦੇ ਆ ਜਿਹੜੇ ਸਾਡੇ ਸਹਿਯੋਗੀ ਕਲਾਕਾਰ ਨੇ, ਇੱਕ ਵਾਰੀ ਮੈਂ ਸਾਰਿਆਂ ਦਾ ਨਾਮ ਜ਼ਰੂਰ ਲੈਣਾ ਚਾਹੂੰਗਾ। ਸੋ ਫਸਟ 'ਤੇ ਨਜ਼ੀਰ ਮੁਹੰਮਦ ਜੀ ਆਉਂਦੇ ਨੇ ਅਤੇ ਨਜ਼ੀਰ ਮੁਹੰਮਦ ਜੀ ਦਾ ਸੋ ਮੈਂ ਆਪ ਜੀ ਨਾਲ ਜ਼ਿਕਰ ਕਰ ਹੀ ਚੁੱਕਿਆ ਹਾਂ, ਬਹੁਤ ਅੱਛਾ ਸਹਿਯੋਗ ਦਿੱਤਾ ਉਹਨਾਂ ਨੇ। ਅਤੇ ਸੈਕਿੰਡ ਸਾਡੇ ਆਉਂਦੇ ਜੀ ਜੋ ਮਾਤਾ ਦਾ ਰੋਲ ਕਰਦੇ ਨੇ, ਉਹ ਹੈਗੇ ਸਰਬਜੀਤ ਕੌਰ ਬੱਬੂ ਜੀ, ਉਹ ਵੀ ਬਹੁਤ ਅੱਛਾ ਕਿਰਦਾਰ ਨਿਭਾਉਂਦੇ ਨੇ। ਥਰਡ 'ਤੇ ਆਪਣੇ ਰਮਨਦੀਪ ਕੌਰ ਸਿੱਧੂ, ਜਾਨਵੀ ਭੱਟੀ, ਨਿੱਕੂ, ਨਵੂ ਕੱਕੜ, ਰੋਹਿਤ ਕੱਕੜ, ਕੁਲਵਿੰਦਰ ਸਿੰਘ, ਕੁਲਵਿੰਦਰ ਕੌਰ ਮਾਤਾ ਦਾ ਰੋਲ ਕਰਦੇ ਨੇ, ਮਾਤਾ ਕੁਲਵਿੰਦਰ ਕੌਰ। ਔਰ DD Punjabi ਤੋਂ ਸਾਡੇ ਨਾਲ ਜੋ ਜੁੜੇ ਨੇ ਉਹ ਹੈਗੇ ਮੈਡਮ ਰਵਿੰਦਰ ਕੌਰ ਜੀ। ਉਹਨਾਂ ਨੇ ਵੀ ਕਾਫੀ ਸਮਾਂ ਦੂਰਦਰਸ਼ਨ ਦੇ ਨਾਲ ਜੁੜ ਕੇ ਕੰਮ ਕੀਤਾ। ਤੋ ਇੱਕ ਹੋਰ ਸਾਡੇ ਕੋਲੇ ਜੋ ਮਾਤਾ ਦਾ ਕਲਾਕਾਰ ਦਾ ਰੋਲ ਕਰਦੇ ਸੀਗੇ, ਵੈਬ ਸੀਰੀਜ਼ ਮਿੱਠੀਏ ਦੇ ਵਿੱਚ ਉਹਨਾਂ ਨੇ ਮਾਸੀ ਦਾ ਕਿਰਦਾਰ ਨਿਭਾਇਆ ਹੈ। ਉਹਨਾਂ ਦਾ ਨਾਮ ਹੈਗਾ ਜੀ ਕੰਚਨ। ਕੰਚਨ ਮਾਤਾ ਜੀ ਦਾ ਰੋਲ ਕਰਦੇ ਆ ਔਰ ਉਸ ਵੈਬ ਸੀਰੀਜ਼ ਨੂੰ ਵੀ ਆਪ ਜੀ ਨੇ ਬਹੁਤ ਪਿਆਰ ਦਿੱਤਾ। ਸੋ ਇਹਨਾਂ ਕਲਾਕਾਰਾਂ ਤੋਂ ਬਾਅਦ 'ਚੋਂ ਮੈਂ ਕੁਛ ਆਪਣੇ ਬਾਰੇ ਦੱਸਣਾ ਚਾਹੁੰਦਾ ਵੀ ਆਪਣਾ ਇੱਕੋ ਹੀ ਮੋਟਿਵ ਹੈਗਾ ਵਾ ਵੀ ਕਿਸੇ ਵੀ ਤਰੀਕੇ ਦੇ ਨਾਲ ਆਪਾਂ ਇਸ ਚੈਨਲ ਨੂੰ ਗਰੋ ਕਰਨਾ ਔਰ ਉਹਦੇ 'ਚ ਆਪ ਜੀ ਦਾ ਬਹੁਤ ਸਹਿਯੋਗ ਦੀ ਲੋੜ ਹੈ। ਸੋ ਇਹਦੇ 'ਚ ਸਰ ਇੱਕ ਚੀਜ਼ ਮੈਂ ਹੋਰ ਤੁਹਾਨੂੰ ਕਲੀਅਰ ਕਰਨੀ ਚਾਹੁੰਦਾ ਵਾਂ ਵੀ ਜਿੰਨੇ ਵੀ ਅਸੀਂ ਇਹ ਪ੍ਰੋਜੈਕਟ ਬਣਾਏ ਨੇ, ਇਹਦੇ 'ਚ ਸਾਰਿਆਂ ਦਾ ਸਹਿਯੋਗ ਇਹੀ ਰਿਹਾ ਵੀ ਆਪਾਂ ਪੈਸੇ ਵਾਲਾ ਕਿਸੇ ਨਾਲ ਕੋਈ ਕੰਮ ਨਹੀਂ ਕੀਤਾ ਹੈਗਾ, ਨਾ ਪੈਸੇ ਆਪਾਂ ਲਏ ਨਾ ਦਿੱਤੇ, ਔਰ ਸਾਰਾ ਹੀ ਸੰਪੂਰਨ ਸਹਿਯੋਗ ਦੇ ਨਾਲ ਕੰਮ ਹੋਇਆ ਹੈ ਜਿੰਨੇ ਵੀ ਇਹ ਆਪਾਂ ਪ੍ਰੋਜੈਕਟ ਬਣਾਏ ਨੇ। ਸੋ ਅੱਗੋਂ ਸਾਡੀ ਹੋਰ ਵੀ ਵਧੀਆ ਪ੍ਰੋਜੈਕਟ ਲਿਆਉਣ ਦੀ ਤਿਆਰੀ 'ਚ ਹੈਗੇ ਹਾਂ, ਬਟ ਇਹ ਆ ਵੀ ਕੁਛ ਅਸੀਂ ਥੋੜ੍ਹਾ ਜਿਹਾ ਮੌਸਮ ਦਾ ਦੇਖ ਲਈਦਾ ਵਾ ਵੀ ਮੌਸਮ ਕਿੱਦਾਂ ਦਾ ਵਾ, ਅਤੇ ਉਸੇ ਹਿਸਾਬ ਨਾਲ ਐਡਜਸਟ ਕਰਨਾ ਪੈਂਦਾ ਵਾ। ਕਈ ਵਾਰੀ ਲੇਟ ਫੇਟ ਵੀ ਹੋ ਜਾਂਦੇ ਹਾਂ, ਪ੍ਰੋਗਰਾਮ ਅੱਗੇ ਪਿੱਛੇ ਹੋ ਜਾਂਦੇ ਆ, ਬਟ ਇਹ ਆ ਵੀ ਅਸੀਂ ਲੱਗੇ ਹੋਏ ਹਾਂ। ਸੋ ਹੁਣ ਨੈਕਸਟ ਆਪਾਂ ਨੂੰ ਤਾਂ ਉਮੀਦ ਲਾਈ ਬੈਠੇ ਹਾਂ ਵੀ ਕਦੋਂ ਸਾਡੀਆਂ ਵੀਡੀਓਜ਼ ਹਿੱਟ ਹੋਣਗੀਆਂ, ਔਰ ਉਹਦੇ ਲਈ ਦਰਸ਼ਕਾਂ ਦਾ ਆਸ਼ੀਰਵਾਦ ਹੋਣਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ।
ਇਸੇ ਲਈ ਇਸ ਵੀਡੀਓ ਦੇ ਵਿੱਚ ਮੈਂ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡੀ ਇਹਨਾਂ ਵੀਡੀਓਜ਼ ਨੂੰ ਤੁਸੀਂ YouTube 'ਤੇ ਜਾ ਕੇ ਚੈਨਲ ਮੇਰਾ ਲੁਧਿਆਣਾ ਸਬਸਕ੍ਰਾਈਬ ਕਰਨਾ ਹੈ ਔਰ ਉਸ ਚੈਨਲ 'ਤੇ ਤੁਹਾਨੂੰ ਸਾਰੀਆਂ ਹੀ ਵੀਡੀਓਜ਼, ਰੀਲਜ਼ ਔਰ ਐਵਰੀਥਿੰਗ ਅਵੇਲੇਬਲ ਹੈਗਾ ਜੀ। ਔਰ ਨੈਕਸਟ ਜੋ ਅਗਲੇ ਸਾਡੇ ਪ੍ਰੋਗਰਾਮ ਆਉਣਗੇ, ਉਹ ਤੁਹਾਨੂੰ ਜ਼ਿਆਦਾਤਰ ਅਸੀਂ ਹੁਣ ਟ੍ਰੇਲਰ ਬਣਾ ਕੇ ਪਾਉਂਦੇ ਹਾਂ ਅਤੇ ਟ੍ਰੇਲਰ ਦੇ ਵਿੱਚ ਕਲੀਅਰ ਹੋ ਜਾਂਦਾ ਹੈ। ਬਾਕੀ ਕੁਛ ਜੋ ਮੇਰੇ ਪਰਸਨਲ ਨੋਨ ਦੇ ਵਿੱਚ ਹੈਗੇ ਨੇ ਅਤੇ ਉਹਨਾਂ ਨੂੰ ਅਸੀਂ ਸਟੇਟਸ ਰਾਹੀਂ ਆਪਣੀ ਜਾਣਕਾਰੀ ਦੇ ਦਿੰਦੇ ਹਾਂ। ਸੋ ਆਪ ਜੀ ਨੂੰ ਲਾਸਟ 'ਤੇ ਬਸ ਇਹੀ ਬੇਨਤੀ ਹੈ ਵੀ ਜਿੰਨੇ ਵੀ ਅਸੀਂ ਸਾਰੇ ਕਲਾਕਾਰ ਜੁੜੇ ਹਾਂ, ਅਸੀਂ ਇਸ ਉਮੀਦ 'ਤੇ ਬੈਠੇ ਹਾਂ ਵੀ ਆਪ ਜੀ ਦਾ ਪਿਆਰ ਸਾਨੂੰ ਭਰਪੂਰ ਮਿਲੇਗਾ ਔਰ ਆਉਣ ਵਾਲੇ ਸਾਡੇ ਜਿੰਨੇ ਵੀ ਪ੍ਰੋਜੈਕਟਸ ਨੇ, ਤੁਸੀਂ ਇਹਨਾਂ ਨੂੰ ਹੋਰ ਵੀ ਵੱਧ ਪਿਆਰ ਕਰੋਗੇ। ਸੋ ਸਾਡੀ ਵੀਡੀਓਜ਼ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਆ ਕਰੋ ਔਰ ਕਮੈਂਟਾਂ ਦੇ ਰਾਹੀਂ ਸਾਨੂੰ ਸੇਧ ਮਿਲਦੀ ਹੈ ਵੀ ਸਾਡੇ 'ਚ ਕੀ ਕੀ ਕਮੀਆਂ ਨੇ। ਔਰ ਆਹ ਸਰ ਜਿੰਨੇ ਵੀ ਆਹ ਤੁਹਾਨੂੰ ਅਸੀਂ ਕਲਿੱਪਸ ਦਿਖਾ ਰਹੇ ਹਾਂ, ਇਹ ਸਾਰੇ ਦੀ ਪੂਰੀ ਵੀਡੀਓਜ਼ ਜਿੰਨੀਆਂ ਵੀ ਹੈਗੀਆਂ, ਉਹ ਸਾਰੀਆਂ ਤੁਹਾਨੂੰ ਚੈਨਲ ਮੇਰਾ ਲੁਧਿਆਣਾ 'ਤੇ ਜਾ ਕੇ ਮਿਲ ਜਾਣਗੀਆਂ। ਸੋ ਇਹਨਾਂ ਵੀਡੀਓਜ਼ ਦਾ ਇੰਜੋਏ ਕਰੋ ਜੀ ਦੇਖ ਕੇ ਔਰ ਇਹਨਾਂ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਔਰ ਤੁਸੀਂ ਆਪਣੀ ਕੋਈ ਨਿੱਜੀ ਰਾਏ ਵੀ ਸਾਨੂੰ ਦੇ ਸਕਦੇ ਹੋ ਵੀ ਕਿਸ ਪ੍ਰੋਗਰਾਮ ਨੂੰ ਕਿਸ ਤਰ੍ਹਾਂ ਚੇਂਜ ਕਰ ਸਕਦੇ ਹਾਂ। ਅਗਰ ਆਪਣੀ ਕੋਈ ਖਾਸ ਡਿਮਾਂਡ ਵੀ ਹੈਗੀ ਆ ਵੀ ਅਸੀਂ ਇੱਦਾਂ ਦੇ ਪ੍ਰੋਗਰਾਮ ਦੇਖਣਾ ਚਾਹੁੰਦੇ ਹਾਂ, ਤਾਂ ਤੁਸੀਂ ਉਹ ਸਾਨੂੰ ਸੁਝਾਅ ਦੇ ਸਕਦੇ ਹੋ। ਅਸੀਂ ਆਪਣੇ ਵੱਲੋਂ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਵੀ ਉਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਏ ਜਾਣ। ਸੋ ਧੰਨਵਾਦ ਜੀ, thank you.